ਹਾਂਜੀ ਮਿੱਤਰੋ, ਸਾਢੇ ਪੰਜ ਕਿੱਲਿਆਂ ਦਾ ਟੱਕ ਲੈ ਕੇ ਆਇਆ, ਟੌਪ ਦਾ ਵਾਹਣਾ, ਤਕਸੀਮ ਟੱਕ ਹੈ। ਦੋ ਕਿੱਲਿਆਂ ਦਾ ਲਿੰਕ ਰੋਡ ਫਰੰਟ ਆ ਗਿਆ, ਸੋਲਰ ਮੋਟਰ ਆ ਗਈ। ਝੋਨਾ ਵੇਖ ਸਕਦੇ ਹੋ, ਪੂਰਾ ਟੌਪ ਦਾ ਝੋਨਾ ਹੈ। ਨਾਲ ਆਲੇ ਦੁਆਲੇ ਵਾਲੇ ਝੋਨੇ ਦੇਖ ਸਕਦੇ ਹੋ ਤੇ ਇਹ ਵੇਖ ਸਕਦੇ ਹੋ ਤੁਸੀਂ, ਪੂਰਾ ਟੌਪ ਦਾ ਝੋਨਾ ਜੀ। ਤੇ ਲਿੰਕ ਰੋਡ ਦਾ ਜਿਹੜਾ ਇਹਦਾ ਫਰੰਟ ਹੈ, ਉਹ ਹੈਗਾ ਜੀ ਦੋ ਕਿੱਲਿਆਂ ਦਾ। ਉਹ ਤੋਂ ਜਿੱਥੇ ਤੱਕ ਕਾਰ ਖੜ੍ਹੀ ਆ, ਇੱਕ ਕਿੱਲਾ ਤਾਂ ਇੱਥੋਂ ਲੈ ਕੇ ਇੱਥੋਂ ਗਿਆ, ਇੱਕ ਗਾਹਾਂ ਉਹ ਟੱਪ ਗਿਆ ਜੀ ਮੋੜ ਤੱਕ। ਦੋ ਕਿੱਲਿਆਂ ਦਾ ਫਰੰਟ ਹੈ, ਸਾਢੇ ਪੰਜ ਕਿੱਲਿਆਂ ਦਾ ਟੱਕ ਹੈ। ਤੇ ਜੇ ਕਿਸੇ ਨੇ ਲੈਣਾ, ਸਕਰੀਨ 'ਤੇ ਦਿੱਤਾ ਹੋਇਆ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਪਾਣੀ ਦੀ ਗੱਲ ਕਰੀਏ, ਇੱਥੋਂ ਦਾ ਧਰਤੀ ਦਾ ਟੌਪ ਦਾ ਪਾਣੀ ਹੈ, ਇੱਕ ਨੰਬਰ ਪਾਣੀ, ਇੱਕ ਨੰਬਰ ਪਾਣੀ ਹੈ ਟੌਪ ਦਾ। ਜਿੱਥੇ ਮਰਜ਼ੀ ਇਹਦਾ ਚਾਹੇ T D S T T D S check ਕਰਾ ਲਿਓ। ਤੇ ਨਹਿਰੀ ਪਾਣੀ ਹੈ ਜਿਹੜਾ ਵਾਧੂ ਇੱਥੇ, ਸੰਪਰਕ ਕਰ ਸਕਦੇ ਹੋ। ਡਿਮਾਂਡ ਹੈ ਜਿਹੜੀ ਇਹਦੀ ਛਿਆਲੀ ਲੱਖ ਰੁਪਈਆ ਡਿਮਾਂਡ ਹੈਗੀ। ਤੇ ਜੇਕਰ ਠੇਕੇ ਦੀ ਗੱਲ ਕਰੀਏ ਜੀ, ਇੱਥੇ ਠੇਕਾ ਹੈਗਾ ਨੱਬੇ ਨੁੱਬੇ ਦਾ ਜੀ। ਇੱਥੇ ਆਮ ਨੱਬੇ ਦਾ, ਅੱਸੀ ਪਚਾਸੀ ਐਂ ਚੱਲੀ ਜਾਂਦਾ ਗਾ, ਰੋਡ ਵਾਲੇ ਦਾ ਵੱਧ ਹੈਗਾ, ਜਿਵੇਂ ਨੱਬੇ ਹੋ ਗਿਆ ਜੀ। ਤੇ ਜੇ ਕਿਸੇ ਨੇ ਲੈਣਾ, ਸਕਰੀਨ 'ਤੇ ਦਿੱਤਾ ਹੋਇਆ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਪੰਜਾਬ ਦਾ ਵਾਹਣ ਹੈ, ਮਾਨਸਾ ਜ਼ਿਲ੍ਹੇ ਦਾ ਵਾਹਣ ਹੈ ਤੇ ਸਕਰੀਨ 'ਤੇ ਦਿੱਤਾ ਹੋਇਆ ਨੰਬਰ ਹੈ, ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।